ਸਵਾਗਤ ਕਰਦਾ ਹਾਂ ਆਪਣੀ ਹਿਸਟਰੀ ਨਾਲ ਰਿਲੇਟਡ ਵੀਡੀਓ 'ਚ। ਅੱਜ ਮੈਂ ਗੱਲਬਾਤ ਕਰਾਂਗਾ ਨਵਾਬ ਕਪੂਰ ਸਿੰਘ ਦੀ ਇੱਕ ਹੰਬਲ ਸ਼ੁਰੂਆਤ ਤੋਂ ਲੈ ਕੇ ਸਿੱਖਾਂ ਦੇ ਮਹਾਨ ਲੀਡਰ ਬਣਨ ਤੱਕ ਦੀ। ਸੋਲਾਂ ਸੌ ਸਤਾਨਵੇਂ ਵਿੱਚ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਜੰਮ ਕੇ ਨਿਖੜੇ ਹੋਏ ਸਿੱਖਾਂ ਨੂੰ ਇਕੱਠੇ ਕਰਕੇ ਇੱਕ ਵੱਖਰੀ ਅਨਬੀਟਨ ਫੋਰਸ ਤਿਆਰ ਕੀਤੀ, ਸਿੱਖਾਂ ਨੂੰ ਇੱਕ ਵੱਖਰੀ ਪਹਿਚਾਣ ਦਵਾਈ। ਮੁਗਲਾਂ ਦੇ ਹੱਥੋਂ ਸਿੱਖ ਉਸ ਸਮੇਂ ਬੜੇ ਹੀ ਦੁਖੀ ਸੀ ਤੇ ਉਹਨਾਂ ਨੂੰ ਮੁਗਲਾਂ ਦੇ ਹੱਥੋਂ ਹੋ ਰਹੇ ਹਮਲੇ ਅਤੇ ਅੱਤਿਆਚਾਰ ਤੋਂ ਵੀ ਛੁਟਕਾਰਾ ਦਵਾਇਆ। ਨਵਾਬ ਕਪੂਰ ਸਿੰਘ ਜੀ ਦਾ ਜਨਮ ਪਿੰਡ ਕਾਲੋਕੇ, ਪਾਕਿਸਤਾਨ, ਜ਼ਿਲ੍ਹਾ ਸ਼ੇਖੂਪੁਰਾ ਵਿੱਚ ਇੱਕ ਜੱਟ ਸਿੱਖ ਪਰਿਵਾਰ ਦੇ ਘਰ ਹੋਇਆ। ਕਪੂਰ ਸਿੰਘ ਜੀ ਗੁਰੂ ਜੀ ਦੀਆਂ ਸਿੱਖਿਆਵਾਂ ਤੋਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਸੀ ਤੇ ਉਹ ਹਰ ਰੋਜ਼ ਆਪਣਾ ਨਿਤਨੇਮ ਕਰਦੇ ਸੀ ਤੇ ਨਿਤਨੇਮ ਵਿੱਚ ਕਦੇ ਵੀ ਉਹ ਨਾਗਾ ਨਹੀਂ ਪਾਉਂਦੇ ਸੀ। ਹਰ ਰੋਜ਼ ਸ਼ਸਤਰ ਵਿੱਦਿਆ ਦਾ ਅਭਿਆਸ ਵੀ ਕਰਦੇ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਚੌਧਰੀ ਦਲੀਪ ਸਿੰਘ ਸੀ। ਅਠਾਰਵੀਂ ਸਦੀ ਦੇ ਵਿੱਚ ਜਦੋਂ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਜੋ ਮੁਗਲ ਨਾਲ ਸਿੱਖਾਂ ਤੇ ਅੱਤਿਆਚਾਰ ਬਹੁਤ ਹੀ ਜ਼ਿਆਦਾ ਕਰ ਰਹੇ ਸੀ ਤੇ ਇਹਨਾਂ ਅੱਤਿਆਚਾਰਾਂ ਤੋਂ ਜੋ ਨਾ ਨਵਾਬ ਕਪੂਰ ਸਿੰਘ ਨਹੀਂ ਸਹਿ ਸਕੇ ਸੀ। ਇਹਨਾਂ ਮੁਗਲਾਂ ਦੇ ਅੱਤਿਆਚਾਰਾਂ ਤੇ ਨਵਾਬ ਕਪੂਰ ਸਿੰਘ ਜੀ ਦੇ ਦਿਲ ਤੇ ਬੜਾ ਹੀ ਡੂੰਘਾ ਸਦਮਾ ਲੱਗਿਆ ਸੀ, ਜਿਸ ਕਰਕੇ ਸਤਾਰਾਂ ਸੌ ਇੱਕੀ ਈਸਵੀ ਵਿੱਚ ਪੰਜ ਪਿਆਰਿਆਂ ਤੋਂ ਅੰਮ੍ਰਿਤਪਾਨ ਕਰਕੇ, ਭਾਈ ਮਨੀ ਸਿੰਘ ਜੀ ਤੋਂ ਅੰਮ੍ਰਿਤਪਾਨ ਕਰਕੇ ਉਹਨਾਂ ਨੇ ਇਹ ਪ੍ਰਣ ਲਿਆ ਕਿ ਉਹ ਸਿੱਖ ਕੌਮ ਦਾ ਬਦਲਾ ਜ਼ਰੂਰ ਲੈਣਗੇ ਤੇ ਸਿੱਖ ਕੌਮ ਤੇ ਹੋ ਰਹੇ ਅੱਤਿਆਚਾਰਾਂ ਨੂੰ ਡਟ ਕੇ ਸਾਹਮਣਾ ਕਰਨਗੇ ਤੇ ਉਹਨਾਂ ਦਾ ਵਿਰੋਧ ਕਰਨਗੇ ਤੇ ਜੋ ਆਪਣੇ ਦੁਸ਼ਮਣ ਸੀ ਉਹਨਾਂ ਨੂੰ ਇੱਕ ਵਾਰ ਤਾਂ ਭਾਜੜਾਂ ਪਾ ਦੇਣਗੇ। ਮੁਗਲਾਂ ਤੋਂ ਬਦਲਾ ਲੈਣ ਦੇ ਲਈ ਉਹਨਾਂ ਨੇ ਗੁਰੀਲਾ ਵਾਰ ਦੀ ਇੱਕ ਤਕਨੀਕ ਬਣਾਈ, ਜਿਸ ਵਿੱਚ ਉਹਨਾਂ ਵੱਖ-ਵੱਖ ਸਿੱਖਾਂ ਦੇ ਜਥਿਆਂ ਨੂੰ ਬਣਾਇਆ ਜੋ ਕਿ ਰਾਤ ਦੇ ਸਮੇਂ ਵਿੱਚ ਮੁਗਲਾਂ ਉੱਤੇ ਹਮਲਾ ਕਰਦੇ ਸੀ ਤੇ ਉਹਨਾਂ ਦੀ ਨਕਦੀ ਲੁੱਟ ਲੈਂਦੇ ਸੀ, ਸੋਨਾ ਚਾਂਦੀ ਆਦਿ, ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਹੁੰਦੇ ਸੀ। ਇਹ ਗੁਰੀਲਾ ਵਾਰ ਦੀ ਤਕਨੀਕ ਵੀ ਨਵਾਬ ਕਪੂਰ ਸਿੰਘ ਜੀ ਦੀ ਹੀ ਦੇਣ ਹੈ, ਕਿਉਂਕਿ ਉਸ ਸਮੇਂ ਸਿੱਖਾਂ ਦੇ ਮੁੱਖ ਲੀਡਰ ਨਵਾਬ ਕਪੂਰ ਸਿੰਘ ਜੀ ਹੀ ਸਨ। ਸਤਾਰਾਂ ਸੌ ਤੇਤੀ ਈਸਵੀ ਵਿੱਚ ਇਹਨਾਂ ਗੁਰੀਲਾ ਵਾਰ ਦੇ ਕਰਕੇ ਉਹ ਜ਼ਕਰੀਆ ਖਾਨ ਸੀ, ਉਹ ਸਿੱਖਾਂ ਤੋਂ ਅੱਕ ਚੁੱਕਿਆ ਸੀ, ਉਸ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ ਸੀ ਤੇ ਉਹ ਸਿੱਖਾਂ ਨੂੰ ਇੱਕ ਨਿਯੋਤਾ ਦਿੰਦਾ ਹੈ ਕਿ ਮੈਂ ਤੁਹਾਨੂੰ ਤੁਹਾਡਾ ਇੱਕ ਅਲੱਗ ਰਾਜ ਦੇ ਦਿੰਦਾ ਹਾਂ ਤੇ ਤੁਹਾਨੂੰ ਇੱਕ ਨਵਾਬ ਦੀ ਉਪਾਧੀ ਦਿੰਦਾ ਹਾਂ ਤੇ ਆਪਾਂ ਆਪਸ ਵਿੱਚ ਸਮਝੌਤਾ ਕਰ ਲੈਂਦੇ ਹਾਂ। ਇਸ ਘਟਨਾ ਤੋਂ ਬਾਅਦ ਖਾਲਸਾ ਸਰਬੱਤ ਖਾਲਸੇ ਦਾ ਸੱਦਾ ਦਿੱਤਾ ਜਾਂਦਾ ਹੈ, ਸਾਰੇ ਹੀ ਸਿੱਖ ਆਗੂਆਂ ਨੂੰ ਬੁਲਾਇਆ ਜਾਂਦਾ ਹੈ। ਉਸ ਸਮੇਂ ਇਹ ਚਰਚਾ ਕੀਤੀ ਜਾਂਦੀ ਹੈ ਕਿ ਕਿਸ ਨੂੰ ਨਵਾਬ ਦੀ ਉਪਾਧੀ ਦਿੱਤੀ ਜਾਵੇ ਤੇ ਸਾਰੇ ਸਰਬੱਤ ਖਾਲਸੇ ਦੀ ਸਹਿਮਤੀ ਕਪੂਰ ਸਿੰਘ ਤੇ ਹੁੰਦੀ ਹੈ। ਪਰ ਕਪੂਰ ਸਿੰਘ ਮੁਗਲਾਂ ਦੇ ਇੱਕ ਸ਼ਰਤ ਰੱਖਦਾ ਹੈ ਕਿ ਜੋ ਤੁਸੀਂ ਮੈਨੂੰ ਇਹ ਨਵਾਬ ਦੀ ਉਪਾਧੀ ਦੇਣੀ ਹੈ, ਤਾਜ ਦੇਣਾ ਹੈ, ਉਹ ਮੈਂ ਪਹਿਲਾਂ ਪੰਜ ਪਿਆਰਿਆਂ ਦੇ ਕਦਮਾਂ ਵਿੱਚ ਰੱਖਾਂ। ਇਸ ਗੱਲ ਨਾਲ ਉਹਨਾਂ ਨੇ ਇਸ ਗੱਲ ਦਾ ਸਬੂਤ ਦਿੱਤਾ ਕਿ ਉਹਨਾਂ ਦਾ ਜੀਵਨ ਸਿੱਖ ਪੰਥ ਨਾਲ ਜੁੜਿਆ ਹੋਇਆ ਹੈ, ਉਹ ਹਰ ਇੱਕ ਸਿੱਖ ਆਗੂ ਦੀ ਇੱਜ਼ਤ ਕਰਦੇ ਹਨ ਤੇ ਸਿੱਖ ਪੰਥ ਤੋਂ ਉੱਤੇ ਉਹਨਾਂ ਨੂੰ ਕੁਝ ਵੀ ਨਹੀਂ ਹੈ। ਨਵਾਬ ਨਾਮ ਵੀ ਇਸ ਘਟਨਾ ਤੋਂ ਬਾਅਦ ਹੀ ਉਹਨਾਂ ਦੇ ਨਾਮ ਨਾਲ ਜੁੜਿਆ, ਕਿਉਂਕਿ ਜ਼ਕਰੀਆ ਖਾਨ ਮੁਗਲ ਅੰਪਾਇਰ ਵੱਲੋਂ ਨਵਾਬ ਦੀ ਉਪਾਧੀ ਕਪੂਰ ਸਿੰਘ ਜੀ ਨੂੰ ਦਿੱਤੀ ਗਈ ਸੀ, ਜਿਹੜਾ ਨਾਮ ਮੁੜ ਕੇ ਬਣ ਗਿਆ ਸੀ ਨਵਾਬ ਕਪੂਰ ਸਿੰਘ ਜੀ। ਨਵਾਬ ਕਪੂਰ ਸਿੰਘ ਜੀ ਨੂੰ ਪਤਾ ਸੀ ਕਿ ਇਹੀ ਸਹੀ ਸਮੇਂ ਦੀ ਸ਼ੁਰੂਆਤ ਹੈ। ਉਹਨਾਂ ਨੇ ਜਿੰਨੇ ਵੀ ਨਿਖੜੇ ਹੋਏ ਸਿੱਖਾਂ ਨੂੰ ਇਕੱਠੇ ਕੀਤਾ, ਜਿੱਥੋਂ ਵੀ ਜਿਹੜੇ ਵੀ ਜੰਗਲਾਂ ਵਿੱਚ ਗੁਰੀਲਾ ਵਾਰ ਦੇ ਤੌਰ ਤੇ ਸਿੱਖ ਲੜ ਰਹੇ ਸੀ ਉਹਨਾਂ ਨੂੰ ਇਕੱਠੇ ਕੀਤਾ, ਉਹਨਾਂ ਦੀ ਹੋਂਦ ਸਥਾਪਿਤ ਕੀਤੀ ਤੇ ਉਹਨਾਂ ਨੇ ਉਹਨਾਂ ਸਾਰੇ ਸਿੱਖਾਂ ਨੂੰ ਜੋੜ ਕੇ ਦੋ ਦਲ ਬਣਾ ਦਿੱਤੇ। ਪਹਿਲਾ ਦਲ ਉਹਨਾਂ ਬੁੱਢਾ ਦਲ ਬਣਾ ਦਿੱਤਾ ਤੇ ਦੂਜਾ ਦਲ ਤਰਨਾ ਦਲ ਬਣਾ ਦਿੱਤਾ। ਜਿਹੜੇ ਬੁੱਢੇ ਦਲ ਵਿੱਚ ਸੀ ਸੱਠ ਸਾਲ ਤੋਂ ਉਮਰ ਤੋਂ ਵੱਧ ਦੇ ਸਿੱਖ ਸੀ, ਜੋ ਕਿ ਗੁਰਦੁਆਰਿਆਂ ਦੀ ਨਾ ਸਾਂਭ ਸੰਭਾਲ ਕਰਦੇ ਸੀ ਤੇ ਉਹਨਾਂ ਨੂੰ ਚਲਾਉਂਦੇ ਸੀ।
ਤੇ ਸੱਠ ਸਾਲ ਤੋਂ ਥੱਲੇ ਜਿੰਨੇ ਵੀ ਨੌਜਵਾਨ ਸਿੱਖ ਮੁੰਡੇ ਹੁੰਦੇ ਸੀ, ਉਹਨਾਂ ਨੂੰ ਫੌਜ ਵਿੱਚ ਸ਼ਾਮਲ ਕੀਤਾ ਤੇ ਉਹਨਾਂ ਨੂੰ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ, ਜੋ ਕਿ ਆਉਣ ਵਾਲੇ ਯੁੱਧਾਂ ਦੇ ਵਿੱਚ ਸਿੱਖ ਪੰਥ ਲਈ ਆਪਣਾ ਬਲੀਦਾਨ ਦੇਣਗੇ ਤੇ ਸਿੱਖ ਪੰਥ ਲਈ ਯੁੱਧ ਜਾ ਕੇ ਲੜਨਗੇ। ਅੱਗੇ ਜਾ ਕੇ ਉਹਨਾਂ ਅਠਾਰਵੀਂ ਸਦੀ ਦੇ ਵਿੱਚ ਹੀ ਸਿੱਖਾਂ ਨੂੰ ਪੰਜ ਮਿਸਲਾਂ ਦੇ ਵਿੱਚ ਵੰਡ ਦਿੱਤਾ, ਜਿਨ੍ਹਾਂ ਨੂੰ ਪੰਜ ਸਟੇਟਾਂ ਦੇ ਵਿੱਚ ਵੰਡ ਦਿੱਤਾ ਤੇ ਉਹਨਾਂ ਪੰਜ ਸਟੇਟਾਂ ਦੇ ਪੰਜ ਮੁਖੀ ਲਾ ਦਿੱਤੇ। ਉਹਨਾਂ ਮੁਖੀਆਂ ਦੀ ਜਵਾਬਦੇਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹੱਥ ਦੇ ਦਿੱਤੀ। ਉਹਨਾਂ ਦੀ ਦੇਖ ਰੇਖ ਵਿੱਚ ਇਹ ਪੰਜ ਸਟੇਟਾਂ ਕੰਮ ਕਰਦੀਆਂ ਸਨ। ਇੱਕ ਵੱਖਰੇ ਨੇਸ਼ਨ ਦੀ ਜੋ ਨੀਂਹ ਰੱਖੀ ਗਈ ਸੀ, ਉਸ ਸਮੇਂ ਹੀ ਰੱਖੀ ਗਈ ਸੀ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਖਾਲਸਾ ਰਾਜ ਸਥਾਪਿਤ ਕਰਨ ਵਿੱਚ ਜੇ ਕੋਈ ਮਦਦ ਹੋਈ ਹੈ, ਤਾਂ ਸਭ ਤੋਂ ਪਹਿਲਾਂ ਨੀਂਹ ਨਵਾਬ ਕਪੂਰ ਸਿੰਘ ਜੀ ਨੇ ਹੀ ਰੱਖੀ ਸੀ ਖਾਲਸਾ ਰਾਜ ਦੀ, ਜਿਨ੍ਹਾਂ ਦੇ ਕਰ ਕਮਲਾਂ ਕਰਕੇ ਹੀ ਮਹਾਰਾਜਾ ਰਣਜੀਤ ਸਿੰਘ ਖਾਲਸਾ ਰਾਜ ਦੀ ਸਥਾਪਨਾ ਕਰ ਸਕੇ। ਅਠਾਰਵੀਂ ਸਦੀ ਤੋਂ ਖਤਮ ਹੋਣ ਤੇ ਜੋ ਇਹ ਮਿਸਲਾਂ ਸੀ ਨਾ, ਇਹਨਾਂ ਦੀ ਗਿਣਤੀ ਬਾਰਾਂ ਹੋ ਚੁੱਕੀ ਸੀ। ਇਹ ਮਿਸਲਾਂ ਜਾ ਕੇ ਹੀ ਅੱਗੇ ਸਿੱਖਾਂ ਦੀ ਰੀੜ੍ਹ ਦੀ ਹੱਡੀ ਬਣੀਆਂ ਸਨ। ਤਕਰੀਬਨ ਵੀਹ ਦਹਾਕਿਆਂ ਤੱਕ ਉਹਨਾਂ ਨੇ ਮੁਗਲਾਂ ਨੂੰ ਆਪਣੇ ਰਾਜ ਦੇ ਵਿੱਚ ਦਖਲ ਦੇਣ ਨਾ ਦਿੱਤੀ ਤੇ ਉਹਨਾਂ ਨੇ ਜਦੋਂ ਉਮਰ ਬਹੁਤ ਹੀ ਜ਼ਿਆਦਾ ਹੋ ਗਈ ਸੀ ਤੇ ਉਹਨਾਂ ਨੇ ਸਰਬੱਤ ਖਾਲਸੇ ਨੂੰ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਮੈਂ ਹੁਣ ਆਪਣੀ ਇਸ ਡਿਊਟੀ ਤੋਂ ਰਿਟਾਇਰਮੈਂਟ ਲੈਣਾ ਚਾਹੁੰਦਾ ਹਾਂ। ਤੇ ਉਹਨਾਂ ਨੇ ਸਰਬੱਤ ਖਾਲਸੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਨਾਮ ਦਿੱਤਾ ਕਿ ਮੇਰੇ ਮੌਤ ਤੋਂ ਬਾਅਦ, ਮੇਰੇ ਜਾਣ ਤੋਂ ਬਾਅਦ ਜੋ ਸਿੱਖ ਰਾਜ ਦੀ, ਜੋ ਸਿੱਖ ਇਹਨਾਂ ਮਿਸਲਾਂ ਦੀ ਵਾਂਗਡੋਰ ਸੰਭਾਲੇਗਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਇਸ ਦੀ ਅਗਵਾਈ ਵਿੱਚ ਅੱਗੇ ਸਿੱਖ ਫੌਜਾਂ ਕੰਮ ਕਰਨਗੀਆਂ। ਅਕਤੂਬਰ ਸਤਾਰਾਂ ਸੌ ਤਰਵੰਜਾ ਦੇ ਵਿੱਚ ਉਹਨਾਂ ਨੇ ਆਪਣੀ ਮੌਤ ਨੂੰ ਸਵੀਕਾਰ ਕਰ ਲਿਆ ਤੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਸੰਸਕਾਰ ਅੰਮ੍ਰਿਤਸਰ ਸਾਹਿਬ ਵਿਖੇ ਗੁਰਦੁਆਰਾ ਬਾਬਾ ਅਟੱਲ ਵਿਖੇ ਜੀ ਕੀਤਾ ਗਿਆ ਤੇ ਅੱਜ ਵੀ ਉਹ ਸਥਾਨ ਉੱਥੇ ਕਾਇਮ ਹੈ ਤੇ ਉੱਥੇ ਅੱਜ ਵੀ ਸ਼ਰਧਾਲੂ ਉਹਨਾਂ ਦੇ ਨਾਮ ਤੇ ਅੱਗੇ ਮਸਤਕ ਹੋ ਕੇ ਜਾਂਦੇ ਹਨ। ਉਹਨਾਂ ਦੀ ਯਾਦ ਦੇ ਵਿੱਚ ਇੱਕ ਨਗਰ ਨਾਭਾ ਦੇ ਕੋਲ ਕਪੂਰਗੜ੍ਹ ਵੀ ਵਸਾਇਆ ਗਿਆ ਤੇ ਜੋ ਅੱਜ ਵੀ ਵਸਿਆ ਹੋਇਆ ਹੈ। ਨਵਾਬ ਕਪੂਰ ਸਿੰਘ ਜੀ ਇਕੱਲੇ ਯੋਧੇ ਨਹੀਂ ਸੀ, ਉਹ ਇੱਕ ਬਹੁਤ ਹੀ ਵਿਜ਼ਨਰੀ ਸ਼ਖਸੀਅਤ ਸੀ। ਉਹਨਾਂ ਦੇ ਕਰ ਕਮਲਾਂ ਕਰਕੇ ਹੀ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਨਾ ਸਿੱਖ ਰਾਜ ਨੂੰ ਸਥਾਪਿਤ ਕੀਤਾ ਸੀ। ਉਹਨਾਂ ਦੇ ਕੀਤੇ ਕੋਈ ਇਹੋ ਜਿਹੇ ਕੰਮ, ਮਿਸਲਾਂ ਨੂੰ ਸਥਾਪਿਤ ਕਰਨਾ, ਇੱਕ ਅਲੱਗ ਸਟੇਟਾਂ ਬਣਾ ਕੇ ਦੇਣੀਆਂ ਤੇ ਮੁਗਲ ਰਾਜ ਨੂੰ ਨੱਥ ਪਾਉਣ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਸਿੱਖ ਰਾਜ ਉਹਨਾਂ ਦੀ ਇਹ ਬਲੀਦਾਨ, ਉਹਨਾਂ ਦੀ ਇਹ ਦੇਣ ਕਦੇ ਨਹੀਂ ਦੇ ਸਕਦਾ ਤੇ ਅੱਜ ਵੀ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਸੁਨਹਿਰੀ ਅਕਸ਼ਰਾਂ ਦੇ ਵਿੱਚ ਲਿਖਿਆ ਜਾਂਦਾ ਹੈ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਵੇਗੀ ਤੇ ਮੈਂ ਇਸ ਵੀਡੀਓ ਨੂੰ ਹੀ ਅੱਗੇ ਕੰਟੀਨਿਊ ਕਰਾਂਗਾ। ਆਉਣ ਵਾਲੀ ਵੀਡੀਓ ਵਿੱਚ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਤੇ ਮਿਸਲਾਂ ਬਾਰੇ, ਕਿੱਦਾਂ ਉਹਨਾਂ ਨੇ ਮਿਸਲਾਂ ਨੂੰ ਆਪਣੇ ਰਾਜ ਵਿੱਚ ਮਿਲਾਇਆ ਤੇ ਸਾਰੇ ਸਿੱਖਾਂ ਨੂੰ ਇੱਕ ਕੀਤਾ ਤੇ ਖਾਲਸਾ ਰਾਜ ਦੀ ਸਥਾਪਨਾ ਕੀਤੀ, ਉਸ ਦਾ ਮੈਂ ਜ਼ਿਕਰ ਕਰਨ ਜਾ ਰਿਹਾ ਹਾਂ। ਅਗਲੀ ਵੀਡੀਓ ਨੂੰ ਜ਼ਰੂਰ ਵੇਖੋ, ਮੇਰੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ।